ਭਗਤ ਰਵਦਾਸ ਜੀ ਮਹਾਰਾਜ ਉਸ ਦੌਰ ਦੇ ਵਿੱਚ ਬਨਾਰਸ ਦੇ ਵਿੱਚ ਪੈਦਾ ਹੋਏ ਨੇ ਜਦ ਕੇ ਭਗਤੀ ਭਾਵ ਦੇ ਸੰਗੀਤ ਨਾਲ ਭਾਰਤ ਦਾ ਕੋਣਾ ਕੋਣਾ ਸਰਸ਼ਾਰ ਹੋਇਆ ਹੋਇਆ ਸੀ ਹਰ ਪਾਸੇ ਭਗਤੀ ਲਹਿਰ ਹਰ ਪਾਸੇ ਭਗਤ ਭਾਵਨਾ ਦੇ ਵਿੱਚ ਡੁੱਬੇ ਹੋਏ ਮਹਾਪੁਰਸ਼ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਆਕ ਹੈ ਵੈਸੇ ਤਾਂ ਹਰ ਯੁਗ ਯੁਗ ਭਗਤ ਉਪਾਇਆ ਪੈਜ ਰਖਦਾ ਆਇਆ RAM ਰਾਜੇ ਹਰ ਯੁਗ ਦੇ ਵਿੱਚ ਹਰ ਸਮੇਂ ਦੇ ਵਿੱਚ ਭਗਤ ਹੁੰਦੇ ਰਹੇ ਨੇ ਸੰਤ ਹੁੰਦੇ ਰਹੇ ਨੇ ਲੇਕਿਨ ਭਾਰਤ ਦਾ ਮੱਧ ਕਾਲ ਭਗਤੀ ਕਾਲ ਮੰਨਿਆ ਗਿਆ ਜਿਸ ਦੇ ਵਿੱਚ ਚੌਂ ਦਿਸ਼ਾਂ ਦੇ ਵਿੱਚ ਭਗਤ ਹੀ ਭਗਤ ਪੈਦਾ ਹੋਏ ਉਸੇ भक्ति काल ਵਿੱਚ सूफी ਫਕੀਰਾਂ ਨੇ ਵੀ ਆਪਣੇ ਅਮਰ ਸੰਗੀਤ ਦੇ ਰਾਹੀਂ ਇਸ ਦੇਸ਼ ਨੂੰ ਅਧਿਆਤਮਿਕ ਤੌਰ ਤੇ ਸਰਸਬਜ਼ ਕੀਤਾ ਔਰ ਮਾਨਸਿਕ ਤੌਰ ਤੇ ਉੱਚਾ ਕੀਤਾ ਜੀਵਨ ਦੀ ਜਾਚ ਦਸੀ ਰਵਦਾਸ ਜੀ ਮਹਾਰਾਜ ਉਹਨਾਂ ਹੀ ਸਿਰਮੌਰ ਭਗਤਾਂ ਵਿੱਚੋਂ ਇੱਕ ਮਹਾਨ ਭਗਤ ਨੇ ਪੇਸ਼ੇ ਦੇ ਚਮਾਰ ਪਰ ਚਮੜੇ ਤੋਂ ਉੱਚੇ ਜੀਣ ਵਾਲੇ ਪੇਸ਼ੇ ਤੋਂ ਮੋਚੀ ਚਮੜੇ ਦਾ ਕੰਮ ਕਰਨ ਵਾਲੇ ਪਰ ਸਰੀਰ ਦੇ ਚਮੜੇ ਤੋਂ ਉੱਚੇ ਹੋ ਕੇ ਉਹਨਾਂ ਨੇ ਸਾਰੀ ਜ਼ਿੰਦਗੀ ਬਤੀਤ ਕੀਤੀ ਸਰੀਰ ਦੇ ਤਲ ਦੇ ਉੱਤੇ ਜੋ ਜੀ ਰਿਹਾ ਹੈ ਚਮੜੀ ਦੇ ਤਲ ਦੇ ਉੱਤੇ ਜੋ ਜੀ ਰਿਹਾ ਹੈ ਇੰਦਰੀਆਂ ਦੇ ਤਲ ਦੇ ਉੱਤੇ ਜੋ ਜੀ ਰਿਹਾ ਹੈ ਵਾਸਤਵਿਕ ਚਮਾਰ ਤੇ ਉਹੀ ਹੈ ਕਿਉਂਕਿ ਉਹ ਵੇਖਦਾ ਹੈ ਚਮੜੇ ਨੂੰ ਚਮੜੇ ਨੂੰ ਹੀ ਸਵਾਰਨਾ ਜ਼ਿੰਦਗੀ ਦਾ ਮਨੋਰਥ ਹੈ ਚਮੜੇ ਖਲੜੀ ਦਾ ਹੀ ਰਸ ਮਾਲਣਾ ਜੀਵਨ ਦਾ ਲਕਸ਼ ਹੈ ਐਸੇ ਪੁਰਸ਼ਾਂ ਨੂੰ ਚਮਾਰ ਆਖਿਆ ਜਾ ਸਕਦਾ ਹੈ ਚਮੜੇ ਦਾ ਕੰਮ ਕਰਦੇ ਆ ਹਾਂ ਸੁਰਤ ਚਮੜੇ ਤੋਂ ਉੱਚੀ ਰੱਖਣੀ ਇਹ ਕੋਈ ਭਗਤ ਰਵਦਾਸ ਜੀ ਮਹਾਰਾਜ ਤੋਂ ਸਿੱਖੇ ਉਹਨਾਂ ਦਾ ਕਾਲ ਐਸਾ ਸੀ ਕਿ ਚਾਰੋਂ ਪਾਸੇ ਰਵਦਾਸ ਨੇ ਆਪਣੀ ਭਗਤੀ ਸੰਗੀਤ ਨਾਲ ਪ੍ਰਭਾਵਿਤ ਕੀਤਾ ਹੈਰਾਨਗੀ ਦੀ ਗੱਲ ਹੈ ਕਿ ਅਨਪੜ੍ਹ ਜਦ ਵਿਦਿੱਕ ਮੰਦਰਾਂ ਦੇ ਦਰਵਾਜ਼ੇ ਹੀ ਆਪ ਲਈ ਬੰਦ ਨੇ ਧਾਰਮਿਕ ਮੰਦਰਾਂ ਦੇ ਦੁਆਰ ਤੇ ਬੰਦ ਹੀ ਸਨ ਲੇਕਿਨ ਐਸੀ ਅਗੰਮੀ ਵਿਦਿਆ ਆਪ ਦੇ ਅੰਦਰੋਂ ਫੁੱਟੀ ਐਸਾ ਅਗੰਮੀ ਸੰਗੀਤ ਆਪ ਦੀ ਚੇਤਨਾ ਦੇ ਚੋਂ ਪਰਫੁੱਲਤ ਹੋਇਆ ਦਰਸਲ ਇਹ ਹਕੀਕਤ ਹੈ ਕਿ ਪ੍ਰਮਾਤਮਾ ਜਦ ਵੀ ਕਿਸੇ ਦੇ ਅੰਦਰੋਂ ਪ੍ਰਗਟ ਹੁੰਦਾ ਹੈ ਬਸੋ ਗੀਤ ਰਾਹੀਂ ਸੰਗੀਤ ਰਾਹੀਂ ਸੰਗੀਤ ਔਰ ਗੀਤ ਪਰਮਾਤਮਾ ਦੇ ਬਹੁਤ ਨਿਕਟ ਹੈ ਬਹੁਤ ਨਿਕਟ ਹੈ ਸੰਗੀਤ ਇੱਕ ਕਲਾ ਹੈ ਗੀਤ ਇੱਕ ਕਲਾ ਹੈ ਤੇ ਪਰਮਾਤਮਾ ਸਵੈਮ ਵੀ ਇੱਕ ਕਲਾਕਾਰ ਹੈ ਐਸਾ ਮਹਾਨ ਕਲਾਕਾਰ ਕਿ ਉਸ ਦੀ ਕਲਾ ਚਾਰੋਂ ਪਾਸੇ ਸਾਨੂੰ ਦੇਖਣ ਨੂੰ ਮਿਲਦੀ ਹੈ ਇੱਕ ਨਿੱਕਾ ਜਿਹਾ ਬੀਜ ਧਰਤੀ ਦੇ ਵਿੱਚ ਬੋ ਕੇ ਜਦੋਂ ਅੰਕੁਰਿਤ ਹੁੰਦਾ ਹੈ ਕੋਮਲ रूप ਉਸ ਦਾ ਧਰਤੀ ਤੋਂ ਬਾਹਰ ਨਿਕਲਦਾ ਹੈ ਸਹਿਜੇ ਸਹਿਜੇ ਵਿਕਸਤ ਹੁੰਦਾ ਹੈ ਸ਼ਾਖਾਂ ਪੱਤੇ ਫਿਰ ਉਸ ਦੇ ਚੋਂ ਜਦ ਫੁੱਲ ਖਿੜਦੇ ਨੇ ਫਲ ਲੱਗਦੇ ਨੇ ਇੱਕ ਐਸੀ ਮਹਾਨ ਕਲਾ ਹੈ ਕਿ ਉਸ ਅਦੁੱਤੀ ਕਲਾਕਾਰ ਨੂੰ ਦਾਦ ਦਿੱਤੇ ਬਿਨਾ ਰਹਿ ਨਹੀਂ ਸਕਦਾ ਮਨੁੱਖ ਅਧਿਆਤਮ ਵਸ ਉਸ ਦੀ ਕਲਾ ਚਾਰੋਂ ਪਾਸੇ ਫੈਲੀ ਹੋਈ ਹੈ ਸਾਗਰ ਦੇ ਚੋਂ ਬਾਹਰ ਪੁੱਟਦੀ ਹੈ ਉਮੜ ਉਮੜ ਕੇ ਉਹ ਚਾਰੋਂ ਪਾਸੇ बरसਦੀ ਹੈ ਇਹ ਇੱਕ ਮਹਾਨ ਕਲਾ ਹੈ ਪਹਾੜਾਂ ਦੇ ਵਿੱਚ ਝਰਨਿਆਂ ਦੀ ਰਫਤਾਰ ਔਰ ਇਹ ਗੁੰਜਾਰ ਚਾਰੋਂ ਪਾਸੇ ਦਾ ਇਹ ਵਾਤਾਵਰਣ ਦਰਸ ਉਸ ਮਹਾਨ ਕਲਾਕਾਰ ਦੀ ਕਲਾ ਦੀ ਹੀ ਪ੍ਰਦਰਸ਼ਨੀ ਹੈ ਕਦੀ ਕਦੀ ਸੰਗੀਤਕਾਰ ਚિત੍ਰਕਾਰ ਮੂਰਤੀਕਾਰ ਔਰ ਲੇਖਕ ਲੋਗ ਆਪਣੀ ਕਲਾ ਦੀ ਖਾਸ ਰੂਪ ਵਿੱਚ ਪ੍ਰਦਰਸ਼ਨੀ ਕਰਾਇਆ ਕਰਦੇ ਨੇ ਪਰ ਉਸ ਮਹਾਨ ਕਲਾਕਾਰ ਦੀ ਪ੍ਰਦਰਸ਼ਨੀ ਕਲਾ ਦੀ ਹਰ ਵਕਤ ਹੋ ਰਹੀ ਹੈ ਹਰ ਥਾਂ ਤੇ ਹੋ ਰਹੀ ਹੈ ਜਿਸ ਪਾਸੇ ਵੀ ਨਿਗਾਹ ਮਾਰੀਏ ਕਲਾ ਹੀ ਕਲਾ ਹੈ ਚਾਹ ਆਸਮਾਨ ਤੇ ਝਾਤ ਮਾਰੀਏ ਚਾਹ ਸਾਗਰ ਤੇ ਨਿਗਾਹ ਮਾਰੀਏ ਚਾਹ ਪਹਾੜਾਂ ਦੀਆਂ ਚੋਟੀਆਂ ਨੂੰ ਵੇਖੀਏ ਤੇ ਚਾਹੇ ਧਰਤੀ ਤੇ ਨਿਗਾਹ ਮਾਰੀਏ ਚਾਹੇ ਪਸ਼ੂਆਂ ਨੂੰ ਵੇਖੀਏ ਪੰਛੀਆਂ ਨੂੰ ਵੇਖੀਏ ਬਨਸਪਤੀ ਨੂੰ ਵੇਖੀਏ ਹਰ ਥਾਂ ਤੇ ਉਸ ਦੀ ਕਲਾ ਉਜਾਗਰ ਹੋ ਰਹੀ ਹੈ ਪ੍ਰਗਟ ਹੋ ਰਹੀ ਹੈ ਔਰ ਉਹ ਐਸਾ ਕਲਾਕਾਰ ਹੈ ਕਿ ਹਰ ਕਲਾ ਦੇਚ ਉਹ નિਪੁੰਨ ਹੈ ਜਿਸ ਨੂੰ ਗੁਰਬਾਣੀ ਕਹਿੰਦੀ ਹੈ ਤੂੰ ਸਰਬ ਕਲਾ ਦਾ ਗਿਆਤਾ ਤੂੰ ਹਰ ਤਰ੍ਹਾਂ ਦੇ ਕਲਾ ਦਾ ਗੈਨੀ ਹੈ ਤੋ ਪ੍ਰਭੂ ਜਦ ਵੀ ਕਿਸੇ ਦੇ ਅੰਦਰ ਪ੍ਰਗਟ ਹੁੰਦਾ ਹੈ ਕਲਾ ਦੇ ਰਾਹੀ ਹੁੰਦਾ ਹੈ ਭਗਤ ਰਵਦਾਸ ਜੋ ਪੇਸ਼ੇ ਦੇ ਚੋਂ ਚਮਾਰ ਨੇ ਜੁੱਤੀਆਂ ਗੰਡਣਾ ਨਵੀਆਂ ਜੁੱਤੀਆਂ ਬਣਾਣਾ ਚਮੜੇ ਨੂੰ ਰੰਗਣਾ ਔਰ ਮੋਏ ਹੋ ਢੋਹਾਂ ਦੀ ਖਲ ਲਾਣੀ ਇਹ ਤੇ ਆਪ ਦਾ ਧੰਦਾ ਹੈ ਪਰ ਬੈਠੇ ਆ ਬੈਠਿਆਂ ਜਦ ਵੀ ਆਪ ਦੇ ਅੰਦਰੋਂ ਪ੍ਰਭੂ ਪ੍ਰਗਟ ਆਉਂਦਾ ਹੈ ਗੀਤ ਦੇ ਰਾਹੀ ਸੰਗੀਤ ਦੇ ਰਾਹੀ ਰਵਦਾਸ ਨੇ अनेका ਰਾਗਾਂ ਵਿੱਚ ਸ਼ਬਦ ਆਪਣਾ ਮਧੁਰ ਕਲਾਮ ਉਚਾਰਨ ਕੀਤਾ ਔਰ ਸੁਣਾ ਸੁਣਾ ਕੇ ਤਪਦੇ ਹਿਰਦੇ ਸ਼ਾਂਤ ਕੀਤੇ ਨੇ ਆਪ ਦੇ ਉੱਤੇ ਇੱਕ ਪ੍ਰਸ਼ਨ ਹੋਇਆ ਜਦ ਆਪ ਭਾਰਤ ਦੀ ਯਾਤਰਾ ਤੇ ਸਨ ਕਹਾਂ ਦੇ ਵਾਸੀ ਕਿੱਥੋਂ ਦੇ ਵਾਸੀ ਹੋ ਕਿੱਥੋਂ ਦੇ ਰਹਿਣ ਵਾਲੇ ਹੋ ਰਵਦਾਸ ਦਾ ਇਹ ਜਵਾਬ ਬੜਾ ਆਲਮਾਨਾ ਹੈ ਫਲਸਫਾਨਾ ਹੈ ਇਹਨੂੰ ਵੇਖ ਕੇ ਅੰਦਾਜ਼ਾ ਲਾਣਾ ਪੈਂਦਾ ਹੈ ਨਹੀਂ ਇਹ ਤੇ ਰੱਬ ਹੀ ਬੋਲ ਰਿਹਾ ਹੈ ਅੰਦਰੋਂ ਪ੍ਰਮਾਤਮਾ ਬੋਲ ਰਿਹਾ ਹੈ ਇੱਕ ਚਮਾਰ ਦੇ ਬੋਲ ਨਹੀਂ ਹੋ ਸਕਦੇ ਹਕੀਕਤ ਹੈ ਇਹ ਬਹੁਤ ਵੱਡੀ ਸਚਾਈ ਹੈ ਕਿ ਪ੍ਰਭੂ ਇਸ ਮਹਾਨ ਫਿਲਸਫੇ ਦੇ ਰਾਹੀਂ ਗੀਤ ਦੇ ਰਾਹੀਂ ਸੰਗੀਤ ਦੇ ਰਾਹੀਂ ਰਵਦਾਸ ਦੇ ਅੰਦਰੋਂ ਪ੍ਰਗਟ ਹੋਇਆ ਇਹ ਠੀਕ ਹੈ ਕਿ ਆਪ ਜੁੱਤੀਆਂ ਗੰਡਦੇ ਨੇ ਪਰ ਨਹੀਂ ਅਗਲੇ ਦਾ ਦਿਲ ਦਿਮਾਗ ਵੀ ਮਧੁਰ ਅਮਰ ਸੰਗੀਤ ਤੇ ਗੀਤ ਦੇ ਰਾਹੀ ਰੱਬ ਨਾਲ ਗੰਢ ਦਿੰਦੇ ਨੇ ਇਸ ਵਾਸਤੇ ਕਹਿਣਾ ਪਵੇਗਾ ਕਿ तमाम ਭਗਤਾਂ ਦਾ ਧੰਦਾ ਵੀ ਧਰਮ ਹੈ ਅੱਜ ਹਰ ਚੌਕ ਦੇ ਵਿੱਚ ਮੋਚੀ ਬੈਠੇ ਤੇ ਮਿਲਣਗੇ ਪਰ ਰਵਦਾਸ ਜੈਸਾ ਚਮਾਰ ਖੋਜਣਾ ਬਹੁਤ ਕਠਿਨ ਹੈ ਹਰ ਸ਼ਹਿਰ ਦੇ ਵਿੱਚ ਗਵਾਲੇ ਔਰ ਜੁਲਾਹੇ ਮਾਮਾਰ ਕੁਮਾਰ ਨਾਈ ਤੋਬੀ ਕਸਾਈ ਛਿੰਬੇ ਬੈਠੇ ਨੇ ਪ੍ਰਣਾਮ ਦੇਉ ਜੈਸਾ ਛਿੰਬਾ ਲਬਣਾ ਬਹੁਤ ਔਖੀ ਗੱਲ ਹੈ ਜੋ ਸਿਰਫ ਅਗਲਿਆਂ ਦੇ ਕਪੜੇ ਹੀ ਨਹੀਂ ਰੰਗਦਾ ਦਿਲ ਦਿਮਾਗ ਨੂੰ ਵੀ ਰੱਬੀ ਰੰਗਣ ਛਾੜ ਦਿੰਦਾ ਹੈ ਸਿਰਫ ਕਪੜੇ ਹੀ ਨਹੀਂ ਕਬੀਰ ਬੁਣਦਾ ਤਾਣਾ ਪੇਟਾ ਹੀ ਇੱਕ ਨਹੀਂ ਕਰਦਾ ਉਹ ਜੀਵ ਤੇ ਆਤਮਾ ਨੂੰ ਵੀ ਇਕ ਕਰਨ ਦਾ ਉਪਦੇਸ਼ ਤੇ ਸੰਦੇਸ਼ ਦਿੰਦਾ ਰਹਿੰਦਾ ਹੈ ਇਹਨਾਂ ਭਗਤਾਂ ਦੇ ਦਰਸਲ ਧੰਦੇ ਵੀ ਧਰਮ ਨੇ ਇਹਨਾਂ ਦੇ ਕ੍ਰਿਤ ਦੇ ਚੋਂ ਵੀ ਕੀਰਤੀ ਦੀ ਖੁਸ਼ਬੂ ਆ ਰਹੀ ਹੈ ਜਦ ਕਿ ਆਮ ਬੰਦਿਆਂ ਦਾ ਧਰਮ ਵੀ ਖਿਮਾ ਕਰਨੀ ਅੰਦਰ ਧੰਦੇ ਦੀ ਬਦਬੂ ਰੱਖਦਾ ਹੈ ਦੁਰਗੰਧ ਰੱਖਦਾ ਹੈ ਤਾਂ ਭਗਤ ਰਵਦਾਸ ਦੇ ਅੰਦਰ ਪ੍ਰਭੂ ਪ੍ਰਗਟ ਹੋਇਆ ਫਿਲਸਫੇ ਦੇ ਰਾਹੀ ਗੀਤ ਦੇ ਰਾਹੀਂ ਸੰਗੀਤ ਦੇ ਰਾਹੀਂ ਜਦ ਆਪ ਤੇ ਪ੍ਰਸ਼ਨ ਹੋਇਆ ਕਿੱਥੋਂ ਦੇ ਵਾਸੀ ਹੋ ਤਾਂ ਆਪ ਕਹਿੰਦੇ ਨੇ ਬੇਗਮਪੁਰਾ ਸ਼ਹਿਰ ਕੋ ਨਾ ਮੇਰੇ ਸ਼ਹਿਰ ਦਾ ਨਾਂ ਹੈ ਬੇਗਮਪੁਰਾ ਮੈਂ ਉੱਥੋਂ ਦਾ ਵਾਸੀ ਹਾਂ ਬੇਗਮਪੁਰਾ ਇਹ ਕਿੱਥੇ ਹੈ ਨਕਸ਼ੇ 'ਚ ਦੇਖਾਂਗੇ ਤੇ ਕਿਧਰੇ ਨਹੀਂ ਮਿਲੇਗਾ ਕਿਸੇ ਮੁਲਕ ਦੇ ਇਕ ਕਸਬੇ ਸ਼ਹਿਰ ਦਾ ਨਾਮ ਨਹੀਂ ਹੈ ਪ੍ਰਾਂਤ ਦਾ ਨਾਮ ਨਹੀਂ ਹੈ ਧਰਤੀ ਦੇ ਉਤੇ ਤੇ ਜਿੱਥੇ ਵੀ ਚਲੇ ਜਾਈਏ ਗਮ ਮੌਜੂਦ ਹੈ ਦੁੱਖ ਮੌਜੂਦ ਹੈ ਐਸਾ ਕੋਈ ਵਿਅਕਤੀ ਨਹੀਂ ਜਿਹੜਾ ਗਮਗੀਨ ਨਾ ਹੋਵੇ ਐਸਾ ਕੋਈ ਪਰਿਵਾਰ ਨਹੀਂ ਜਿੱਥੇ ਦੁੱਖ ਨਾ ਆਵੇ ਐਸਾ ਕੋਈ ਕਸਬਾ ਤੇ ਸ਼ਹਿਰ ਨਹੀਂ ਜਿੱਥੇ ਵਿਪਤਾਵਾਂ ਤੇ ਕਲੇਸ਼ ਨਾ ਆਉਣ ਕੋਈ ਐਸਾ ਧਰਤੀ ਤੇ ਮੁਲਕ ਨਹੀਂ ਹੈ ਜਿੱਥੇ ਗਮ ਨਾ ਹੋਵੇ ਪਰ ਰਵਦਾਸ ਕਹਿੰਦੇ ਨੇ ਮੈਂ ਤੇ ਉੱਥੋਂ ਦਾ ਵਾਸੀ ਜਿੱਥੇ ਗਮ ਹੈ ਹੀ ਨਹੀਂ ਬੇਗਮ ਬੁਰਾ ਸਹਿਰ ਕੋ ਨਾ ਦੁੱਖ ਅੰਦੋ ਨਾਹੀ ਤੈ ਠਾ ਜਿਸ ਨਗਰੀ ਦਾ ਮੈਂ ਵਾਸੀ ਹਾਂ ਉੱਥੇ ਦੁੱਖ ਹੈ ਹੀ ਨਹੀਂ ਉੱਥੇ ਪੀੜਾ ਹੈ ਹੀ ਨਹੀਂ ਉੱਥੇ ਕਲੇਸ਼ ਹੈ ਹੀ ਨਹੀਂ ਹੁਣ ਰਵਦਾਸ ਦੇ ਦਸੇ ਇਸ ਬੇਗਮਪੁਰੇ ਨੂੰ ਲਭੀ ਹੈ ਜ਼ਮੀਨ ਦੇ ਤੇ ਜਿੱਥੇ ਗਮ ਨਹੀਂ ਦੁੱਖ ਨਹੀਂ ਤੂੰ ਧਰਤੀ ਦੇ ਤੇ ਐਸਾ ਲਭਣਾ ਬਹੁਤ ਔਖਾ ਹੈ ਜਦ ਕੇ ਹਰ ਬੰਦਾ ਗਮ ਦੀ ਸੇਜਾ ਤੇ ਹੀ ਸੁੱਤਾ ਹੈ ਹਰ ਬੰਦਾ ਪੀੜਾ ਤੇ ਆ ਹੌਕਿਆਂ ਦੇ ਚ ਹੀ ਜ਼ਿੰਦਗੀ ਬਤੀਤ ਕਰਦਾ ਹੈ ਜੈਸੇ ਕਿ ਉਰਦੂ ਦੇ ਸ਼ਾਇਰ ਦਾ ਕਹਿਣਾ ਹੈ ਕਬਾਬੇ ਸੀਖ ਹੈ ਹਮ ਕਰਵਟੇ ہر سو بدلتے ہیں جو جل جاتا ہے یہ پہلو تو وہ پہلو بدلتے ہیں اس کلیش بھرے سنسار کہنے نے میری نگری دانا ہے بے غم پورا اتنے دکھ نہیں ہے اتھے بھی کچھ نہیں ہے کی ਨਾ ਤਸਵੀਸ ਖਿਰਾਜ ਨਮਾਲ ਖੌਫ ਨਾ ਖਤਾ ਨਾ ਦਰਸ ਜ਼ਵਾਲ ਉੱਥੇ ਕੋਈ ਚਿੰਤਾ ਵੀ ਨਹੀਂ ਹੈ ਮਨੁੱਖਤਾ ਦੇਤੇ ਦ੍ਰਿਸ਼ਟੀ ਮਾਰੀ ਹੈ ਤੇ ਹਰ ਬੰਦਾ ਚਿੰਤਾ ਵਿੱਚ ਜੀ ਰਿਹਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਐਸਾ ਹੀ ਪ੍ਰਮਾਨ ਕਰਦੇ ਨੇ ਚਿੰਤਾ ਤਹੀ ਦੀ ਸੈ ਸਭ ਕੋ ਹੈ ਸਾਰਾ ਜਗਤ ਚਿੰਤਾ ਦੇ ਵਿੱਚ ਹੀ ਦਿਖਾਈ ਦੇ ਰਿਹਾ ਹੈ ਚਿੰਤਾ ਦੇ ਵਿੱਚ ਹੀ ਜੀ ਰਿਹਾ ਹੈ ਚਾਰੋਂ ਪਾਸੇ ਦੇਖਦੇ ਹਾਂ ਮਨੁੱਖ ਦੀ ਅੱਖਾਂ ਵਿੱਚ ਚਿੰਤਾ ਮਨੁੱਖ ਦੇ ਬੋਲਾਂ ਵਿੱਚ ਚਿੰਤਾ ਮਨੁੱਖ ਦੇ ਚਿਹਰੇ ਦੇ ਚਿੰਤਾ ਉੱਠਦੇ ਹਾਂ ਬੈਠਦੇ ਹਾਂ ਹੌਕੇ ਮਨੁੱਖ ਦੇ ਦੱਸਦੇ ਨੇ ਕਿ ਚਿੰਤਾ ਵਿੱਚ ਜੀ ਰਿਹਾ ਹੈ ਤੇ ਚਿੰਤਾ ਭਵਿਸ਼ ਦੀ ਹੀ ਹੁੰਦੀ ਹੈ ਪਤਾ ਨਹੀਂ ਆਉਣ ਵਾਲਾ ਕੱਲ ਕਿਹੋ ਜਿਹਾ ਹੋਵੇਗਾ ਇਸ ਦੀ ਚਿੰਤਾ ਪਰ ਰਵਿਦਾਸ ਕਹਿੰਦੇ ਨੇ ਮੇਰੀ ਨਗਰੀ ਦੇ ਵਿੱਚ ਚਿੰਤਾ ਹੈ ਹੀ ਨਹੀਂ ਜੀਵਨ ਦਾ ਇੱਕ ਢੰਗ ਹੈ ਇਹ ਨਗਰੀ ਬਾਹਰ ਨਹੀਂ ਹੈ ਇਹ ਸ਼ਹਿਰ ਕਿਸੇ ਨਕਸ਼ੇ ਦੇ ਵਿੱਚ ਦੇਖਾਂਗੇ ਤੇ ਨਹੀਂ ਮਿਲੇਗਾ ਦਰਸਲ ਇੱਕ ਹਾਲਤ ਹੈ ਇਹ ਮਨ ਦੀ ਇੱਕ ਅਵਸਥਾ ਹੈ ਇੱਕ ਜੀਵਨ ਦਾ ਢੰਗ ਹੈ ਇਹ ਕਾਲਮ ਦਾ ਕਹਿਣਾ ਹੈ ਜੋ ਹੱਸ ਰਹਾ ਹੈ سو ہنس رہے گا جو رو رہا ہے سو رو رہے گا سکون قلب سے خدا خدا کر جو کچھ کے ہونا ہے سو ہو رہے گا تم اپنا سکون ناس نہ کر جو کچھ ہونا ہے وہ تیرے کیتیاں ٹلنا نہیں رکنا نہیں ہاں تو اتنا ہی کر سکتا ہے کہ جو کچھ ہونا ہے ਇਨੂੰ ਖਿੜੇ ਮੱਥੇ تسلیم ਕਰ ਲੈ ਜੋ ਕੁਝ ਹੋਣਾ ਹੈ ਇਹਨੂੰ ਖਿੜੇ ਮੱਥੇ ਪ੍ਰਵਾਨ ਕਰ ਲੈ ਜੋ ਕੁਝ ਹੋਣਾ ਹੈ ਉਹਨੂੰ ਆਪਣੀ ਝੋਲੀ ਵਿੱਚ ਪਾ ਲੈ ਤੁਰਦਾਸ ਕਹਿੰਦੇ ਨੇ ਜਿਸ ਸ਼ਹਿਰ ਦਾ ਮੈਂ ਵਾਸੀ ਉੱਥੇ ਚਿੰਤਾ ਨਹੀਂ ਹੈ ਨਾ ਤਸ਼ਵੀਸ ਖਰਾਜ ਨਾ ਮਾਲ ਖਰਾਜ ਟੈਕਸ ਦੁਨੀਆ ਦੇ ਵਿੱਚ ਰਹਿੰਦੇ ਆ ਜੈਸੇ ਜੈਸੇ ਬੰਦੇ ਦੀ ਧਨ ਸੰਪਦਾ ਵੱਧਦੀ ਹੈ ਮਾਲ ਅਸਬਾਬ ਵੱਧਦਾ ਹੈ ਤੋ ਟੈਕਸ ਵੀ ਵੱਧਦਾ ਹੈ ਤਰ੍ਹਾਂ ਤਰ੍ਹਾਂ ਦੇ ਉਹਨੂੰ ਟੈਕਸ ਵੀ ਦੇਣੇ ਪੈਂਦੇ ਨੇ ਖਰਾਜ ਵੀ ਦੇਣਾ ਪੈਂਦਾ ਹੈ ਲੇਕਿਨ ਰਵਿਦਾਸ ਜੀ ਮਹਾਰਾਜ ਕਹਿੰਦੇ ਨੇ ਕਿ ਸੰਪਦਾ ਵੱਧਦੀ ਜਾ ਰਹੀ ਹੈ ਧਨ ਵੱਧਦਾ ਜਾ ਰਿਹਾ ਹੈ ਪਰਮ ਆਨੰਦ ਵੱਧਦਾ ਜਾ ਰਿਹਾ ਹੈ ਪਰ ਮੇਰੇ ਤੇ ਕੋਈ ਟੈਕਸ ਨਹੀਂ ਮੇਰੇ ਤੇ ਕੋਈ ਖਰਾਜ ਨਹੀਂ ਕਿਸੇ ਪ੍ਰਕਾਰ ਦਾ ਵੀ ਹਾਲਾਂਕਿ ਬੈਰੋਨੀ ਦੁਨੀਆ ਚ ਅਸੀਂ ਦੇਖਦੇ ਹਾਂ ਕਿ ਮਨੁੱਖ ਦਾ ਸੁੱਖ ਵਧੇ ਮਨੁੱਖ ਦਾ ਆਰਾਮ ਵਧੇ ਮਨੁੱਖ ਦੀ ਦੌਲਤ ਵਧੇ ਮਨੁੱਖ ਦੀ ਸੰਪਦਾ ਵਧੇ ਕਿ ਉਹਦੇ ਨਾਲ ਐਵੀ ਇੱਕ ਚਿੰਤਾ ਵੱਧਦੀ ਹੈ ਦੁੱਖ ਵੱਧਦਾ ਹੈ ਕਿ ਟੈਕਸ ਵੱਧੇਗਾ ਖਰਾਜ ਦੇਣਾ ਪਏਗਾ ਪਰ ਰਵਿਦਾਸ ਜੀ ਮਹਾਰਾਜ ਕਹਿੰਦੇ ਨਾ ਤਸ਼ਵੀਸ਼ ਖਰਾਜ ਨਾ ਮਾਲ ਜੋ ਮਾਲ ਮੇਰੇ ਕੋਲ ਹੈ ਉਸ ਤੇ ਮੈਨੂੰ ਖਰਾਜ ਨਹੀਂ ਦੇਣਾ ਪੈਂਦਾ ਟੈਕਸ ਨਹੀਂ ਦੇਣਾ ਪੈਂਦਾ ਸਵਾਲ ਇੱਥੇ ਪੈਦਾ ਹੁੰਦਾ ਹੈ ਮਾਲ ਕੀ ਹੈ ਮਾਲ ਐਸਾ ਹੈ ਦੁਨੀਆਵੀ ਦੌਲਤ ਨਾਲ ਉਸ ਨੂੰ ਖਰੀਦਣਾ ਬਹੁਤ ਹੀ ਕਠਿਨ ਹੈ ਅਤੰਤ ਕਠਿਨ ਹੈ ਸੋਨੇ ਦੀਆਂ ਮੋਹਰਾਂ ਦੇ ਕੇ ਨਿਸ਼ਚਿੰਤਾ ਖਰੀਦਣੀ ਬੜੀ ਔਖੀ ਗੱਲ ਹੈ ਸੋਨੇ ਦੀਆਂ ਮੋਹਰਾਂ ਦੇ ਕੇ ਦਇਆ ਸ਼ੀਲ ਸੰਜਮ ਬਾਜ਼ਾਰ ਦੇ ਚੋਨੇ ਨਹੀਂ ਮਿਲੇਗਾ संतोष ਤੇ صبر ਇਹ ਕਿਸੇ ਦੁਕਾਨ ਤੋਂ ਨਹੀਂ ਮਿਲੇਗਾ ਕਿਸੇ ਬਾਜ਼ਾਰ ਦੇ ਚ ਨਹੀਂ ਮਿਲੇਗਾ ਇਹ ਐਸੇ ਗੁਣ ਨੇ ਐਸਾ ਮਾਲ ਅਸਬਾਬ ਹੈ ਜੋ ਦਿਨ ਦੁਨੀਆ ਦੇ ਬਾਜ਼ਾਰ ਦੇ ਚ ਨਹੀਂ ਮਿਲੇਗਾ ਸਵੈਮ ਭਗਤ ਕਬੀਰ ਨੇ ਇਸ ਨੂੰ ਇਸ ਢੰਗ ਨਾਲ ਬਿਆਨ ਕੀਤਾ ਕਿ RAM ਪਦਾਰਥ ਪਾਇ ਕੇ ਕਬੀਰਾ ਗਾਂਠ ਨਾ ਖੋਲ یہ جہا پدارتھ یہ جہاں مال تاپت کیا ہے کبیر اس پدارت دی گھٹڑی کدرے کھولی نہ اس مال اسباب دی گھٹڑی کدرے کھولی نہ کیوں کہ ایسا بیرونی دنیا بچ کوئی بازار ہی نہیں ہے رام پدارت پائے کے کبیرہ گانٹ نہ کھول ਨਹੀਂ ਪਟਣ ਨਹੀਂ ਪਾਰਖੋ ਨਹੀਂ ਗਾਹਕ ਨਹੀਂ ਮੋਲ ਕੋਈ ਪਟਣ ਨਹੀਂ ਹੈ ਕੋਈ ਬਾਜ਼ਾਰ ਨਹੀਂ ਹੈ ਕੋਈ ਐਸਾ ਅਸਥਾਨ ਨਹੀਂ ਹੈ ਜਿੱਥੇ ਬੈਠ ਕੇ ਇਸ ਪਦਾਰਥ ਨੂੰ ਵੇਚਿਆ ਜਾ ਸਕੇ ਭਗਤ ਕਬੀਰ ਕਹਿੰਦੇ ਨੇ ਜੇ ਮਬਾ ਦਾ ਇਸ ਅਮਰ ਪਦਾਰਥ ਨੂੰ ਇਸ दैवी ਗੁਣਾਂ ਦੀ ਗਠੜੀ ਨੂੰ ਮੈਂ ਦੁਨੀਆ ਦੇ ਬਾਜ਼ਾਰ ਦੇ ਵਿੱਚ ਖੋਲ ਵੀ ਲਵਾਂ ਜੈਸੇ ਕੋਈ ਹੀਰਿਆਂ ਨੂੰ ਵੇਚੇ ਉਥੇ ਜਿਹੜਾ ਕੋਲਿਆਂ ਦਾ ਬਾਜ਼ਾਰ ਹੋਵੇ ਕੋਈ ਸੋਨਾ ਵੇਚਣ ਉਥੇ ਚਲਾ ਜਾਏ ਜਿਸ ਬਾਜ਼ਾਰ ਦੇ ਵਿੱਚ ਲੋਹਾ ਵਿਕਦਾ ਹੈ ਕੋਈ ਹੀਰੇ ਲਾਲ ਪੰਨੇ ਜਵਹਰਾਤ ਉਸ ਥਾਂ ਤੇ ਵੇਚਣ ਚਲਾ ਜਾਏ ਜਿੱਥੇ ਇੱਟਾਂ ਵਿਕਦੀਆਂ ਨੇ ਲੱਕੜਾਂ ਵਿਕਦੀਆਂ ਨੇ ਇਹ ਗੱਲ ਸੁਭਾਏ ਮਾਨਤੇ ਨਹੀਂ ਹੈ لیکن کبیر ਕਹਿੰਦੇ ਮੈਨੂੰ ਐਸਾ ਮਜਬੂਰਨ ਇਹ ਹੀਰਿਆਂ ਦੇ ਪੰਡ ਉੱਥੇ ਖੋਲਣੀ ਪਈਏ ਜੋ ਬਾਜ਼ਾਰ ਹੀ ਕੋਲੇ ਆਂਦਾ ਹੈ ਜੋ ਬਾਜ਼ਾਰ ਹੀ ਪੱਥਰਾਂ ਦਾ ਹੈ ਜੋ ਬਾਜ਼ਾਰ ਹੀ ਲੋਹੇ ਦਾ ਹੈ ਮਜਬੂਰੀ ਹੈ ਕਿ ਜਿਹੜੇ ਹੀਰੇ ਮੇਰੇ ਕੋਲ ਨੇ ਇਹਨਾਂ ਦਾ ਕੋਈ ਬਾਜ਼ਾਰ ਹੀ ਨਹੀਂ ਹੈ ਦਰਸਲ ਦੁਨੀਆ ਦੇ ਕਿਸੇ ਬਾਜ਼ਾਰ ਦੇ ਵਿੱਚ ਵੀ ਚਲੇ ਜਾਈਏ ਸਬਰ ਕਿੱਥੋਂ ਮੰਗੀਏ ਸੰਤੋਖ ਕਿੱਥੋਂ ਮੰਗੇ ਕਿਹੜੀ ਦੁਕਾਨ ਤੋਂ ਮੰਗੇ ਸੇਲ ਸੰਜਮ ਦਇਆ ਕਿਸ ਦੁਕਾਨ ਤੋਂ ਮੰਗੇ ਇਹ दैਵੀ ਗੁਣਾਂ ਦੀ ਦੌਲਤ ਇਸ ਦੇ ਕੋਈ ਬਾਜ਼ਾਰ ਨਹੀਂ ਨੇ ਨਹੀਂ ਪਠਣ ਨਹੀਂ ਪਰਖੋ ਆਮ ਬਾਜ਼ਾਰ ਵਿੱਚ ਭਗਤ ਕਬੀਰ ਕਹਿੰਦੇ ਜੇ ਮੈਂ ਬੈਠ ਵੀ ਜਾਵਾਂ ਤਾਂ ਵਾਕਈ ਇਹ ਰੱਬ ਦੀਆਂ ਮਹਾਨ ਗੱਲਾਂ ਆਮ ਬਾਜ਼ਾਰ ਵਿੱਚ ਕਹਿਣੀਆਂ ਪੈਂਦੀਆਂ ਆਮ ਦੁਨੀਆਦਾਰਾਂ ਦੇ ਸਾਹਮਣੇ ਹੀ ਰੱਖਣੀਆਂ ਪੈਂਦੀਆਂ ਨੇ ਜਿੱਥੇ ਵਾਕਈ ਐਸਾ ਦੇਖਣ ਦੇ ਚਾਇਆ ਹੈ ਕੋਈ 파ਰਖੂ ਹੀ ਨਹੀਂ ਆਉਂਦਾ ਕਿਉਂਕਿ ਕੋਲਿਆਂ ਦੀ ਮੰਡੀ ਦੇ ਵਿੱਚ ਤੇ ਕੋਲਿਆਂ ਦੇ 파ਰਖੂ ਆਣਗੇ ਪੱਥਰਾਂ ਦੀ ਮਾਰਕੀਟ ਦੇ ਵਿੱਚ ਪੱਥਰਾਂ ਦੇ ਜਾਣਕਾਰ ਆਣਗੇ ਲੱਕੜ ਮੰਡੀ ਦੇ ਵਿੱਚ ਲੱਕੜਾਂ ਦੇ ਖਰੀਦਾਰ ਆਉਣਗੇ ਤੇ ਲੱਕੜਾਂ ਦੇ 파ਰਖੂ ਆਣਗੇ ਇਹ ਕਿਹੜੀ ਲੱਕੜ ਹੈ ਚੰਗੀ ਹੈ ਮਾੜੀ ਹੈ ਇਮਾਰਤੀ ਹੈ ਜਲਾਉ ਹੈ ਲਖਣਾ ਦੇ ਹੀ ਖਰੀਦਾਰ ਆਉਣਗੇ ਲੱਕੜ ਮੰਡੀ ਦੇ ਵਿੱਚ ਤੇ ਲੋਹਾ ਮੰਡੀ ਦੇ ਵਿੱਚ ਲੋਹੇ ਦੇ ਹੀ ਖਰੀਦਾਰ ਆਉਣਗੇ ਭਗਤ ਕਬੀਰ ਕਹਿੰਦੇ ਨੇ ਇਹਨਾਂ ਮੰਡੀਆਂ 'ਚ ਮੈਂ ਬੈਠ ਗਿਆ ਹੀਰਿਆਂ ਦਾ ਵਪਾਰ ਕਰਨ ਲਈ ਹੀਰਿਆਂ ਦੀ ਪੰਡ ਖੋਲ ਕੇ ਮੈਂ ਉੱਥੇ ਬੈਠ ਗਿਆ ਅਕਸਰ ਭਗਤ ਲੋਗਾ ਨੇ ਪ੍ਰਭੂ ਦੇ ਦੀਤ ਉਹਨਾਂ ਲੋਕਾਂ ਨੂੰ ਸੁਣਾਏ ਨੇ ਜੋ ਪ੍ਰਭੂ ਦੇ ਗੀਤ ਨਾ ਸੁਣਨਾ ਚਾਹਦੇ ਸਨ ਤੇ ਨਾ ਹੀ ਉਹਨਾਂ ਦੀ ਸੂਝ ਤੇ ਸਮਝ ਸੀ। ਇਹ ਹੀ ਕਾਰਨ ਹੈ ਕਿ ਭਗਤ ਜੋ ਕਹਿੰਦੇ ਰਹੇ ਸੰਸਾਰ ਦਾ ਉਹਨਾਂ ਬੋਲਾਂ ਨਾਲ ਤਾਲਮੇਲ ਨਹੀਂ ਬੈਠਦਾ ਰਿਹਾ। ਸੰਸਾਰ ਵਿਰੋਧਤਾ ਕਰਦਾ ਰਿਹਾ। ਤੋਂ ਭਗਤ ਜੀ ਕਹਿੰਦੇ ਨੇ ਕੋਈ ਪਾਰਖੂ ਹੀ ਨਹੀਂ ਹੈ। ਮੈਂ ਬੈਠਾ ਲੋਕੀ ਕੋਲੇ ਖਰੀਦਦੇ ਪੈਨੇ, ਇੱਟਾਂ ਖਰੀਦਦੇ ਪੈਨੇ, ਪੱਥਰ ਖਰੀਦ ਰਹੇ ਨੇ, ਲੋਹਾ ਖਰੀਦ ਰਹੇ ਨੇ। ਲਖਣਾ ਖਰੀਦ ਰਹੇ ਨੇ ਤੇ ਮੈਂ ਪੋਟਲੀ ਖੋਲ ਕੇ ਬੈਠਾ ਹਾਂ ਮੇਰੀ ਤਰਫ ਕੋਈ ਆਉਂਦਾ ਹੀ ਨਹੀਂ ਕੋਈ ਖਰੀਦਾਰ ਹੀ ਨਹੀਂ ਕੋਈ ਪਾਰਖੋ ਨਹੀਂ ਨਹੀਂ ਪਟਣ ਨਹੀਂ ਪਾਰਖੋ ਨਹੀਂ ਗਾਹਕ ਫਿਰ ਕੋਈ ਖਰੀਦਾਰ ਹੀ ਨਹੀਂ ਗਾਹਕ ਹੀ ਨਹੀਂ ਨੇ ਜੋ ਚੀਜ਼ ਮੇਰੇ ਕੋਲ ਹੈ ਇਸ ਦਾ ਕੋਈ ਖਰੀਦਾਰ ਹੀ ਨਹੀਂ ਹੈ ਦੇਖਣ ਦੇ ਚਾਇਆ ਹੈ ਇੱਕ ਰਾਜਨੀਤਿਕ ਦੇ ਪਿੱਛੇ ਜਿੰਨੀ ਭੀੜ ਚੱਲ ਪੈਂਦੀ ਹੈ ਇਕ ਧਨਵਾਨ ਦੇ ਆਲੇ ਜਿਤਨੀ ਦੁਨੀਆ ਮੰਡਲਾਉਂਦੀ ਹੈ ਅਧਿਆਤਮदर्शी ਦੀ ਜੀਵਦਿਆਂ ਜੀ ਕਰੀਬਨ ਕਰੀਬਨ ਸੰਸਾਰ ਨੇ ਵਿਰੋਧ ਤਈ ਕੀਤੀ ਹੈ ਉਹਦੇ ਬੋਲਾਂ ਨਾਲ ਉਹਦੀ ਜ਼ਿੰਦਗੀ ਨਾਲ ਜਗਤ ਸਹਿਮਤ ਨਹੀਂ ਹੋਇਆ ਤਾਂ ਸ਼੍ਰੀ ਕਬੀਰ ਕਹਿੰਦੇ ਨੇ ਕੋਈ ਗ੍ਰਾਹਕ ਹੀ ਨਹੀਂ ਹੈ ਤੇ ਜੇ ਮਬਾ ਦਾ ਇਸ ਬਹੁਤੀ ਭੀੜ ਦੇ ਵਿੱਚ ਜੋ ਕੋਲਿਆਂ ਦੇ ਗ੍ਰਾਹਕ ਨੇ ਲੋਹੇ ਦੇ ਗ੍ਰਾਹਕ ਨੇ ਕਿਦਰੇ ਇਕਦ ਇਸ ਹੀਰੇ ਦਾ ਗਰਾਖ ਆ ਵੀ ਜਾਏ ਪਰਖੂ ਆ ਵੀ ਜਾਏ ਤਾਂ ਨਹੀਂ ਮੋਲ ਉਹ ਮੁੱਲ ਦੇਣ ਨੂੰ ਤਿਆਰ ਨਹੀਂ ਉਹ ਮੁੱਲ ਨਹੀਂ ਉਤਾਰਦਾ ਸਮਝਦੇ ਹੈ ਇਹ ਹੀ ਰਾਇ ਪਰਖ ਤੇ ਹੈ ਉਸ ਨੂੰ ਔਰ ਉਹ ਖਰੀਦਾਰ ਵੀ ਹੈ ਲੇਕਿਨ ਮੁੱਲ ਨਹੀਂ ਦੇਣਾ ਚਾਹਦਾ ਇੱਥੇ ਸਵਾਲ ਪੈਦਾ ਹੁੰਦਾ ਹੈ ਮੁੱਲ ਕੀ ਹੈ कंचन सों पाए नहीं तोल मन दे राम लिया है मोल मन ही उस दा मोल है अपना मन भेंट करिए ते राम नाम दा हीरा प्राप्त करिए पर ए मोल देने नो कोई तैयार ही नहीं इस वास्ते खरीदार होंदे होयां भी पारखू होंदे होयां भी सूझ समझ रखदे होयां भी कई मनो ਇਸ ਮਹਾਨ ਹੀਰਿਆਂ ਤੋਂ ਵਾਂਝੇ ਰਹਿ ਜਾਂਦੇ ਨੇ ਕਿਉਂਕਿ ਮੁੱਲ ਨਹੀਂ ਉਤਾਰਦੇ ਮੁੱਲ ਜੋ ਹੈ ਨਹੀਂ ਦੇਣਾ ਚਾਹੁੰਦੇ ਤਾਂ ਆਮ ਇਨਾ ਬ੍ਰਹਮਗਿਆਨੀਆਂ ਨੂੰ ਭਗਤ ਲੋਕਾਂ ਨੂੰ ਇਹ ਆਪਣੇ ਬੋਲ ਐਨ ਸੰਸਾਰੀ ਮਨੁੱਖਾਂ ਦੇ ਸਾਹਮਣੇ ਰੱਖਣੇ ਪਏ। ਸ਼੍ਰੀ ਰਵਿਦਾਸ ਜੀ ਮਹਾਰਾਜ ਕਹਿੰਦੇ ਨਾ ਤਸ਼ਵੀਸ਼ ਖਿਰਾਜ ਨਮਾਲ ਮਾਲ ਮੇਰਾ ਵੱਧਾ ਜਾ ਰਿਹਾ ਹੈ। ਧਨ ਪਦਾਰਥ ਮੇਰਾ ਵੱਧਾ ਜਾ ਰਿਹਾ ਹੈ। ਰਸਤੇ ਮੈਨੂੰ ਕੋਈ ਖਰਾਜ ਨਹੀਂ ਦੇਣਾ ਪੈਂਦਾ ਇਸਤੇ ਮੈਨੂੰ ਕੋਈ ਟੈਕਸ ਨਹੀਂ ਦੇਣਾ ਪੈਂਦਾ ਖੌਫ ਨਾ ਖਤਾ ਨਾ ਤਰਸ ਜ਼ਵਾਲ ਫਿਰ ਜਿਸ ਸ਼ਹਿਰ ਦੇ ਵਿੱਚ ਮੈਂ ਰਹਿਣਾ ਉੱਥੇ ਕਿਸੇ ਪ੍ਰਕਾਰ ਦਾ ਕੋਈ ਖੌਫ ਨਹੀਂ ਡਰ ਨਹੀਂ ਅੱਜ ਤੇਸੀਂ ਦੇਖਦੇ ਹਾਂ ਕਿ ਜੰਗਲਾਂ ਦੇ ਵਿੱਚ ਖੌਫ ਖਤਮ ਹੁੰਦਾ ਜਾ ਰਿਹਾ ਹੈ ਸ਼ਹਿਰਾਂ ਦੇ ਵਿੱਚ ਖੌਫ ਵੱਧਦਾ ਜਾ ਰਿਹਾ ਹੈ ਜੰਗਲਾਂ ਵਿੱਚ ਜੰਗਲੀ ਜਾਨਵਰ ਘਟਦੇ ਜਾ ਰਹੇ ਨੇ ਸ਼ਹਿਰਾਂ ਵਿੱਚ ਜੰਗਲੀ ਜਾਨਵਰ ਵੱਧਦੇ ਜਾ ਰਹੇ ਨੇ ਚਾਰ ਪੈਰਾਂ ਵਾਲੇ ਚੋਪਾਏ ਜਾਨਵਰ ਜੰਗਲਾਂ ਵਿੱਚ ਘਟਦੇ ਜਾ ਰਹੇ ਨੇ ਦੋ ਪੈਰਾਂ ਵਾਲੇ ਜਾਨਵਰ ਵੱਧਦੇ ਜਾ ਰਹੇ ਨੇ ਤੇ ਅਜੋਕੇ ਯੁੱਗ ਦੇ ਵਿੱਚ ਚਾਰ ਪੈਰਾਂ ਵਾਲੇ ਜਾਨਵਰਾਂ ਦਾ ਇਤਨਾ ਖਤਰਾ ਨਹੀਂ ਰਿਹਾ ਦੋ ਪੈਰਾਂ ਵਾਲੇ ਜਾਨਵਰ ਦਾ ਖਤਰਾ ਵੱਧ ਗਿਆ ਪ੍ਰਾਚੀਨ ਸਮੇਂ ਦੇ ਵਿੱਚ ਚੋਪਾਿਆਂ ਦਾ ਖਤਰਾ ਸੀ ਔਰ ਉਨ੍ਹਾਂ ਤੋਂ ਬਚਾਉ ਦੇ ਹੀ ਸਾਰੇ ਉਪਰਾਲੇ ਕਰਨੇ ਪੈਂਦੇ ਸਨ ਸਾਧਨ ਜੁਟਾਣੇ ਪੈਂਦੇ ਸਨ ਸਾਰੀ ਸਾਰੀ ਰਾਤ ਅਗ ਬਾਲ ਕੇ ਰੱਖਣੀ ਪੈਂਦੀ ਸੀ ਕੋਈ ਸ਼ੇਰ ਨਾ ਆ ਜਾਏ ਕੋਈ ਚੀਤਾ ਹਮਲਾ ਆਵਰ ਨਾ ਹੋ ਜਾਏ ਜਾਂ ਫਿਰ ਸੱਪਾਂ ਤੋਂ ਬਚਣ ਦੇ ਉਪਰਾਲੇ ਕਰਨੇ ਪੈਂਦੇ ਸਨ ਹਾਥੀਆਂ ਤੋਂ ਬਚਣ ਦੇ ਉਪਰਾਲੇ ਕਰਨੇ ਪੈਂਦੇ ਸਨ ਅੱਜ ਤੇ ਸਾਰੇ ਉਪਰਾਲੇ ਵਸੀਲੇ ਨੇ ਇਸ ਦੋ ਪੈਰਾਂ ਵਾਲੇ ਜਾਨਵਰ ਤੋਂ ਕਿਸ ਢੰਗ ਨਾਲ ਆਪਣੇ ਆਪ ਨੂੰ ਬਚਾਈਏ ਤੇ ਆਪਣੇ ਆਪ ਨੂੰ ਸੁਰੱਖਿਤ ਕਰੀਏ। ਸ਼੍ਰੀ ਰਮਦਾਸ ਜੀ ਮਹਾਰਾਜ ਕਹਿੰਦੇ ਨੇ ਜਿਸ ਸ਼ਹਿਰ ਦਾ ਮੈਂ ਵਾਸੀ ਉਸ ਸ਼ਹਿਰ ਵਿੱਚ ਖੌਫ ਨਹੀਂ ਹੈ। ਡਰ ਨਹੀਂ ਹੈ। ਨਾ ਕੋਈ ਡਰਾਉਂਦਾ ਹੈ ਨਾ ਕੋਈ ਡਰਦਾ ਹੈ। ਦਰਸਲ ਇਹੀ ਬ੍ਰह्मज्ञानी ਦੇ ਲੱਛਣ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਰਮਾਨ ਕਰਦੇ ਨੇ ਭੈ ਕਾਹੋਂ ਕੋ ਦੇਤ ਨੈ ਨੈ ਭੈ ਮਾਨਤ ਆਨ ਕਹੋ ਨਾਨਕ ਸੁਨ ਰੇ ਮਨਾ। ਗਿਆਨੀ ਤਾਂ ਹੈ ਬਖਾਨ ਡਰਾਣਾ ਦੁਸ਼ਟਪਣਾ ਹੈ ਡਰਨਾ ਕਾਇਰਤਾ ਹੈ ਬੁਜਦਲੀ ਹੈ ਬੁਜਦਲ ਵੀ ਪ੍ਰਮਾਤਮਾ ਤੋਂ ਦੂਰ ਹੈ ਪਰ ਜ਼ਾਲਮ ਵੀ ਪ੍ਰਮਾਤਮਾ ਤੋਂ ਦੂਰ ਹੈ ਬਹੁਤ ਵੱਡਾ ਭਿਆਨਕ ਮਾਨਸਿਕ ਰੋਗ ਹੈ ਡਰਨਾ ਤੇ ਡਰਾਣਾ ਇਸ ਤੋਂ ਭਗਤ ਉੱਚਾ ਜੀਵਦਾ ਤੋ ਭਗਤ ਰਵਦਾਸ ਜੀ ਮਹਾਰਾਜ ਕਹਿੰਦੇ ਨੇ ਜਿਸ ਸ਼ਹਿਰ ਦਾ ਮੈਂ ਵਾਸੀ ਉੱਥੇ ਖੌਫ ਨਹੀਂ ਹੈ ਖਤਾ ਉਥੇ ਧੋਖੇ ਵੀ ਨਹੀਂ ਨੇ ਉਥੇ ਛਲ ਨਹੀਂ ਹੈ ਉਥੇ ਕਪਟ ਨਹੀਂ ਹੈ ਜਿਸ ਦੁਨੀਆ ਦਾ ਮੈਂ ਵਾਸੀ ਆਂ ਜਿਸ ਸ਼ਹਿਰ ਦਾ ਮੈਂ ਵਾਸੀ ਆਂ ਉਥੇ ਧੋਖਾ ਨਹੀਂ ਹੈ ਧੋਖਾ ਦੇਣਾ ਧੋਖਾ ਖਾਣਾ ਇਹਨਾਂ ਦੋਹਾਂ ਤੋਂ ਉੱਚੀ ਜ਼ਿੰਦਗੀ ਹੈ ਇਹਨਾਂ ਦੋਹਾਂ ਤੋਂ ਉੱਚਾ ਜੀਵਣਾ ਤੇ ਜ਼ਵਾਲ ਕਹਿੰਦੇ ਨੇ ਢਹਿੰਦੀ ਕਲਾ ਨੂੰ ਪਛਤੀ ਉਨਤੇ ਆਲਮਾ ਦਾ ਕਹਿਣਾ ਹੈ ਹਰ ਕਮਾਲੇ ਰਾਜਵਾਲ ਕੋਈ ਐਸਾ ਕਮਾਲ ਨਹੀਂ ਜੋ ਜ਼ਵਾਲ ਦੀ ਤਰਫ ਨਹੀਂ ਜਾਂਦਾ ਕੋਈ ਐਸਾ ਚੜਨਾ ਨਹੀਂ ਜੋ ਟਹਿਂਦੀ ਕਲਾ ਦੀ ਨਹੀਂ ਤਰਫ ਨਹੀਂ ਜਾਂਦਾ ਉਚੰ ਤਨਿਚੰ ਨਾਨਾ ਸੋਮਉਚੰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਕਹਿਣਾ ਉੱਚਾ ਚੜੇ ਸੋ ਜਾਏ ਭਿਆਲਾ ਜੋ ਉੱਪਰ ਜਾ ਰਿਹਾ ਹੈ ਆਖਰ ਥੱਲੇ ਆਏਗਾ ਜੋ ਉੱਚਾ ਉਠਰੇ ਹੈ ਆਖਿਰ ਥੱਲੇ ਆਏਗਾ ਬੱਚਾ ਵਧ ਰਿਹਾ ਹੈ ਵਧ ਰਿਹਾ ਹੈ ਤਾਕਤ ਵਧ ਰਹੀ ਹੈ ਸੁੰਦਰਤਾ ਵਧ ਰਹੀ ਹੈ ਸ਼ਕਤੀ ਵਧ ਰਹੀ ਹੈ ਅੱਜ ਬੁੱਢਾ ਹੋ ਗਿਆ ਹੁਣ ਘਟਣਾ ਘਟਣਾ ਘਟ ਜਾਏਗਾ ਹੁਣ ਡੈਂਦੀ ਕਲਾ ਹੁਣ ਜ਼ਵਾਲ ਸ਼ਰੀਰ ਜ਼ਵਾਲ ਦੀ ਤਰਫ ਜਾਂਦੇ ਨੇ ਪਹਾੜ ਜ਼ਵਾਲ ਦੀ ਤਰਫ ਜਾਂਦੇ ਨੇ ਸੂਰਜ ਚੰਦ ਤਾਰੇ ਜ਼ਵਾਲ ਦੀ ਤਰਫ ਜਾਂਦੇ ਨੇ ਸਵੈਮ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਘਟੰਤ ਦੀਪੰ ਘਟੰਤ ਰੂਪੰ ਘਟੰਤ ਰਵਸਸ ਨਿਖਤ੍ਰ ਗਗਨੰ ਘਟੰਤ ਗਿਰ ਤਰਸਖੰਡਨ ਘਟੰਤੇ ਲਲਣਾ 브्रात मोहितੰ ਆਖਿਰ ਇਸਤਰੀ ਦਾ ਮੋਹ ਬ੍ਰਾਹਮਾ ਦਾ ਮੋਹ ਵੀ ਇੱਕ ਸ਼ਿਖਰ ਤੇ ਪਹੁੰਚ ਕੇ ਘਟਨਾ ਸ਼ੁਰੂ ਹੋ ਜਾਂਦਾ ਹੈ ਪੁੱਤਰਾਂ ਦਾ ਮੋਹ ਵੀ ਇੱਕ ਸ਼ਿਕਰ ਤੇ ਪਹੁੰਚ ਕੇ ਘਟਨਾ ਸ਼ੁਰੂ ਹੋ ਜਾਂਦਾ ਹੈ ਇਸ ਤਰੀਕੇ ਨਾਲ ਸੂਰਜ ਵੀ ਘਟਦਾ ਹੈ ਚੰ드ਰਮਾ ਵੀ ਘਟਦਾ ਹੈ ਪਹਾੜ ਵੀ ਘਟਦੇ ਨੇ ਜ਼ਮੀਨ ਵੀ ਘਟਦੇ ਨੇ ਤੇ ਜੋ ਘਟਦਾ ਹੈ ਆਖਰ ਮਿਟਦਾ ਹੈ ਜੋ ਵਧਦਾ ਹੈ ਉਹ ਘਟਦਾ ਹੈ ਜੋ ਘਟਦਾ ਹੈ ਉਹ ਮਿਟਦਾ ਹੈ ਇਹ ਨਿਯਮ ਸਭ ਤੇ ਲਾਗੂ ਹੈ ਇੱਕ ਤੇ ਨਹੀਂ ਲਾਗੂ ਉਹ ਪ੍ਰਮਾਤਮਾ ਇਹ ਜੋ ਪ੍ਰਮਾਤਮਾ ਨਾਲ ਜੁੜ ਗਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਨਾ ਘਾਟ ਹੈ ਨਾ ਬਾਦ ਹੈ ਨਾ ਘਾਟ ਬਾਦ ਹੁੰਤ ਹੈ ਈਸ਼ਵਰ ਦੇ ਚ ਅਕਾਲ ਪੁਰਖ ਦੇ ਚ ਨਾ ਘਟਣਾ ਹੈ ਨਾ ਵਧਣਾ ਹੈ ਬਾਕੀ ਹਰ ਚੀਜ਼ ਵਾਧੇ ਦੀ ਤਰਫ ਜਾਂਦੀ ਹੈ ਤੇ ਵਾਧੇ ਤੋਂ ਬਾਅਦ ਫਿਰ ਘਾਟੇ ਦੀ ਤਰਫ ਜਾਂਦੀ ਹੈ ਤੇ ਘਾਟੇ ਤੋਂ ਬਾਅਦ ਫਿਰ ਮਿਟ ਜਾਂਦੀ ਹੈ ਵਧਣਾ ਘਟਣਾ ਮਿਟਣਾ ਇਹ ਨਿਯਮ ਹਰ ਇੱਕ ਤੇ ਲਾਗੂ ਹੈ ਹਰ ਵਸਤੂ ਤੇ ਹਰ ਜੀਵ ਤੇ ਹਰ ਆਕਾਰ ਤੇ ਪਰ ਸ਼੍ਰੀ ਰਵਿਦਾਸ ਜੀ ਮਹਾਰਾਜ ਕਹਿੰਦੇ ਜਿਸ ਸ਼ਹਿਰ ਦਾ ਮੈਂ ਵਾਸੀ ਹਾਂ ਉੱਥੇ ਜ਼ਵਾਲ ਹੈ ਹੀ ਨਹੀਂ ਉੱਥੇ ਘਟਣਾ ਹੈ ਹੀ ਨਹੀਂ ਤੇ ਜਦ ਘਟਣਾ ਹੀ ਨਹੀਂ ਤਾਂ ਫਿਰ ਮਿਟਣਾ ਵੀ ਨਹੀਂ ਹੈ ਅਮਿਟ ਦੁਨੀਆ ਦੀ ਪ੍ਰਾਪਤੀ ਹੋ ਜਾਂਦੀ ਹੈ ਅਮਿਟ ਸੰਸਾਰ ਅਮਿਟ ਆਨੰਦ ਅਮਿਟ ਸੁਖ ਹੈ ਜੋ ਨਿਸ਼ ਤੋਂ ਨਾਬੂਦ ਹੋ ਹੀ ਨਹੀਂ ਸਕਦਾ ਨਾ ਤਸਵੀਸ ਖਰਾਜ ਨਮਾਲ ਖੌਫ ਨਾ ਖਤਾ ਨਾ ਤਰਸ ਜ਼ਵਾਲ ਅਬ ਮੈਂ ਖੂਬ ਵਤਨ ਗਹਿ ਪਾਈ ਹੂਆਂ ਖੈਰ ਸਦਾ ਮੇਰੇ ਭਾਈ ਉਸ ਸ਼ਹਿਰ ਦੇ ਚ ਸਦੀਵੀ ਖੈਰ ਬਣਿਆ ਹੋਇਆ ਹੈ ਸਦਾ ਹੀ ਖੈਰ ਸਦਾ ਹੀ ਚੜਦੀਆਂ ਕਲਾ ਕਦੀ ਮਾੜੀ ਖਬਰ ਨਹੀਂ ਆਉਂਦੀ ਜ਼ਮੀਨ ਦੇ ਉਤੇ ਕੋਈ ਐਸਾ ਮੁਲਕ ਨਹੀਂ ਜਿੱਥੇ ਰੋਜ਼ ਕੋਈ ਨਾ ਕੋਈ ਮਾੜੀ ਖਬਰ ਨਾ ਆਵੇ ਕੋਈ ਐਸਾ ਸ਼ਹਿਰ ਨਹੀਂ ਕੋਈ ਐਸਾ ਪ੍ਰਾਂਤ ਨਹੀਂ ਜਿੱਥੇ ਮਾੜੀਆਂ ਖਬਰਾਂ ਅਖਬਾਰਾਂ ਵਿੱਚ ਪੜਨ ਨੂੰ ਮਿਲ ਜੋ ਹੈ ਨਾ ਮਿਲਣ ਪਰ ਸ੍ਰੀ ਰਵਿਦਾਸ ਜੀ ਮਹਾਰਾਜ ਕਹਿੰਦੇ ਜਿਸ ਸ਼ਹਿਰ ਦਾ ਮੈਂ ਵਾਸੀ ਹਾਂ ਉੱਥੇ ਸਦੀਵੀ ਖੈਰ ਹੈ ਕਦੀ ਕੋਈ ਮਾੜੀ ਖਬਰ ਉਸ ਸ਼ਹਿਰ ਦੀ ਹੈ ਹੀ ਨਹੀਂ ਨਾ ਤਸਵੀਸ ਖਿਰਾਜ ਨਮਾਲ ਖੌਫ ਨਾ ਖਤਾ ਨ ਤਰਸ ਜ਼ਵਾਲ ਆਪ ਮੈਂ ਖੂਬ ਵਤਨ ਗਹਿ ਪਾਈ ਉਂ ਆ ਖੈ ਸਦਾ ਮਰੇ ਭਾਈ اے ਮੇਰੇ ਭਰਾ ਉਥੇ ਸਦੀ ਵੀ ਖੈਰ ਹੈ ਉਥੇ ਸਦੀ ਵੀ ਆਨੰਦ ਹੈ ਮੈਂ ਉਸ ਸ਼ਹਿਰ ਦਾ ਵਾਸੀ ਮੈਂ ਉਸ ਨਗਰੀ ਦਾ ਵਾਸੀ ਔਰ ਉਸ ਨਗਰੀ ਦੇ ਵਾਸੀ ਹੀ ਸਾਰੇ ਲੋਕ ਤੁਸੀਂ ਬਣਾ ਹਕੀਕਤ ਹੈ ਬੈਰੋਨੀ ਦੁਨੀਆ ਦੇ ਚ ਜਿਸ ਮੁਲਕ ਦੇ ਚ ਸੁਖ ਜ਼ਿਆਦਾ ਹੋਵੇ ਉਹ ਮੁਲਕ ਬਾਕੀ ਲੋਗਾ ਲਈ ਆਪਣੇ ਮੁਲਕ ਦੇ ਦਰਵਾਜ਼ੇ ਬੰਦ ਕਰ ਦਿੰਦੇ ਨੇ ਦੁਖੀ ਲਈ ਕਮਜ਼ੋਰ ਲਈ ਗਰੀਬਾਂ ਲਈ ਆਪਣੇ ਮੁਲਕ ਦੇ ਦੁਆਰ ਬੰਦ ਕਰ ਦਿੰਦੇ ਨੇ ਐਸਾ ਅਸੀਂ ਧਰਤੀ ਤੇ ਦੇਖਦੇ ਆਂ